ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਸੱਚੀ ਘਟਨਾ ਦਾ ਜ਼ਿਕਰ ਆਪਾਂ ਤੁਹਾਡੇ ਨਾਲ ਕਰਾਂਗੇ, ਇਹ ਘਟਨਾ 2018 ਦੇ ਵਿੱਚ ਖੰਨੇ ਦੇ ਨੇੜੇ ਇੱਕ ਪਿੰਡ ਦੇ ਵਿੱਚ ਵਾਪਰੀ ਹੋਈ ਘਟਨਾ। ਕਹਿੰਦੇ ਆ ਕਿ ਔਰਤ ਜੇ ਸਿਆਣੀ ਹੋਵੇ, ਲਾਣੇ ਘਰਾਣੇ ਦੀ ਹੋਵੇ, ਤਾਂ ਉਹ ਗਰੀਬ ਬੰਦੇ ਨਾਲ ਵੀ ਕੱਟ ਲੈਂਦੀ ਆ, ਆਪਣਾ ਘਰ ਬੰਨ੍ਹ ਕੇ ਰੱਖਦੀ ਆ। ਪਰ ਜੇ ਇੱਕ ਔਰਤ ਦਾ ਪੈਰ ਘਰੋਂ ਬਾਹਰ ਪੈ ਜਾਵੇ ਤੇ ਉਹ ਗਲਤ ਹੋ ਜਾਵੇ, ਤਾਂ ਉਹ ਕੁਲਾਂ ਨਸ਼ਟ ਕਰ ਦਿੰਦੀ ਆ। ਇਸੇ ਤਰ੍ਹਾਂ ਦੀ ਘਟਨਾ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਖੰਨੇ ਦੇ ਨੇੜੇ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਆ। ਪਰਿਵਾਰ ਦੇ ਵਿੱਚ ਦੋ ਜੀ ਨੇ, ਪਤੀ ਪਤਨੀ। ਦੋਹਾਂ ਦਾ ਆਪਸ ਵਿੱਚ ਵਧੀਆ ਪ੍ਰੇਮ ਆ। ਪਤੀ ਦਾ ਨਾਮ ਬਲਵਾਨ ਸਿੰਘ ਤੇ ਉਹਦੀ ਪਤਨੀ ਮਨਜਿੰਦਰ ਕੌਰ। ਉਹਨਾਂ ਦੋਹਾਂ ਦੀ ਜ਼ਿੰਦਗੀ ਬਹੁਤ ਸੋਹਣੀ ਚੱਲ ਰਹੀ ਆ। ਉਂਝ ਉਹਨਾਂ ਦੋਹਾਂ ਦੀ ਵਧੀਆ ਬਣਦੀ ਆ, ਪਰ ਕਿਤੇ ਨਾ ਕਿਤੇ ਮਨਜਿੰਦਰ ਨੂੰ ਬਲਵਾਨ ਤੋਂ ਕਈ ਸ਼ਿਕਾਇਤਾਂ ਸੀ, ਪਰ ਉਹ ਕਹਿੰਦੀ ਨਹੀਂ ਸੀ। ਕਿਸੇ ਗੱਲ ਤੇ ਖਿਝ ਜਾਣਾ, ਚਿੜ ਜਾਣਾ, ਨਿੱਕੀ ਨਿੱਕੀ ਗੱਲ ਤੇ ਲੜਾਈ ਉਹਨਾਂ ਦੀ ਹੁੰਦੀ ਰਹਿੰਦੀ ਸੀ। ਚਲੋ ਜ਼ਿੰਦਗੀ ਹੈ ਜਿਹੜੀ, ਕਹਿੰਦੇ ਹੁੰਦੇ ਆ ਕਿ ਪਤੀ ਪਤਨੀ ਇੱਕ ਗੱਡੀ ਦੇ ਦੋ ਪਹੀਏ ਨੇ, ਤੇ ਜੇ ਇੱਕ ਪਹੀਆ ਵੀ ਖਰਾਬ ਹੋ ਜਾਵੇ, ਤਿੜਕ ਜਾਵੇ, ਤਾਂ ਜਿਹੜੀ ਜ਼ਿੰਦਗੀ ਆ ਉਹ ਔਖੀ ਹੋ ਜਾਂਦੀ ਆ। ਇਸੇ ਕਰਕੇ ਕਈ ਵਾਰ ਲੜਦੇ ਲੜਾਉਂਦਿਆਂ ਹੀ ਜ਼ਿੰਦਗੀ ਹੈ ਜਿਹੜੀ ਅੱਗੇ ਲੰਘਦੀ ਆ। ਇਸੇ ਤਰ੍ਹਾਂ ਬਲਵਾਨ ਸਿੰਘ ਤੇ ਮਨਜਿੰਦਰ ਸਿੰਘ ਦੀ ਜ਼ਿੰਦਗੀ ਸੀ। ਇੱਕ ਦਿਨ ਬਲਵਾਨ ਸਿੰਘ ਦੇ ਨਾਲ ਉਹਦਾ ਦੋਸਤ ਆਉਂਦਾ ਘਰ ਦੇ ਵਿੱਚ, ਹਿੰਮਤ ਸਿੰਘ। ਹਿੰਮਤ ਸਿੰਘ ਦੇ ਘਰ ਵਾਲੀ ਗੁਜਰੀ ਨੂੰ 3 ਕੁ ਮਹੀਨੇ ਹੋਏ ਹੁੰਦੇ ਆ। ਉਹ ਆਪਣੇ ਘਰ ਵਾਲੀ ਨੂੰ ਆ ਕੇ ਦੱਸਦਾ ਕਿ ਇਹ ਮੇਰਾ ਦੋਸਤ ਆ, ਤੇਰਾ ਦਿਓਰ ਲੱਗਦਾ, ਹਿੰਮਤ ਆ ਇਹ, ਤੇ ਇਹਦੇ ਘਰ ਵਾਲੀ ਦੀ ਮੌਤ ਹੋ ਗਈ, ਇਹ ਇਕੱਲਾ ਰਹਿੰਦਾ। ਉਹਨੂੰ ਕਹਿੰਦਾ ਵੀ ਤੂੰ ਇਕੱਲਾ ਰਹਿਣਾ ਹੈ ਨਾ, ਜਿੱਦੇ ਤੇਰਾ ਕਿਤੇ ਦਿਲ ਉੱਠਦਾ ਗਾ, ਚੱਲ ਤੂੰ ਸਾਡੇ ਘਰ ਆ ਜਾਇਆ ਕਰ। ਚਲੋ ਮਨਜਿੰਦਰ ਆ ਜਿਹੜੀ, ਉਹ ਆਪਣੇ ਦਿਓਰ ਲਈ ਚਾਹ ਬਣਾਉਂਦੀ ਆ। ਤਿੰਨੋਂ ਜਾਣੇ ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਆ। ਮਨਜਿੰਦਰ ਵੀ ਆਪਣੇ ਦਿਓਰ ਨੂੰ ਹੌਸਲਾ ਦਿੰਦੀ ਆ। ਗੱਲਾਂ ਬਾਤਾਂ ਕਰਦੇ ਚਲੋ ਉਸ ਤੋਂ ਬਾਅਦ ਹਿੰਮਤ ਸਿੰਘ ਦਾ ਬਲਵਾਨ ਸਿੰਘ ਦੇ ਘਰ ਆਉਣਾ ਜਾਣਾ ਆਮ ਹੀ ਹੋ ਜਾਂਦਾ। ਜਦੋਂ ਕਦੇ ਬਲਵਾਨ ਸਿੰਘ ਹੁੰਦਾ ਘਰ, ਉਹ ਆ ਜਾਂਦਾ। ਜੇ ਬਲਵਾਨ ਸਿੰਘ ਨਾ ਵੀ ਮਿਲਦਾ, ਤਾਂ ਵੀ ਉਹ ਆਪਣੀ ਭਰਜਾਈ ਮਨਜਿੰਦਰ ਕੌਰ ਕੋਲ ਬਹਿ ਜਾਂਦਾ, ਗੱਲਾਂ ਬਾਤਾਂ ਕਰਦਾ, ਚਾਹ ਪਾਣੀ ਵੀ ਪੀ ਜਾਂਦਾ। ਕਰਦੇ ਕਰਾਉਂਦਿਆਂ ਜ਼ਿੰਦਗੀ ਅੱਗੇ ਲੰਘਦੀ ਆ ਤੇ ਹੁਣ ਹਿੰਮਤ ਸਿੰਘ ਦਾ ਬਲਵਾਨ ਸਿੰਘ ਦੇ ਘਰ ਆਉਣਾ ਜਾਣਾ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਅਕਸਰ ਉਹ ਉਦੋਂ ਘਰ ਆਉਂਦਾ ਸੀ ਜਦੋਂ ਬਲਵਾਨ ਸਿੰਘ ਨਹੀਂ ਹੁੰਦਾ ਸੀ। ਮਨਜਿੰਦਰ ਤੇ ਹਿੰਮਤ ਇੱਕ ਦੂਜੇ ਨੂੰ ਮਜ਼ਾਕ ਕਰਦੇ, ਗੱਲਾਂ ਬਾਤਾਂ ਕਰਦੇ। ਕਈ ਵਾਰ ਹਿੰਮਤ ਸਿੰਘ ਬੋਲਣ ਤੋਂ ਪਹਿਲਾਂ ਸੋਚਦਾ ਕਿਤੇ ਭਰਜਾਈ ਗੁੱਸਾ ਨਾ ਕਰ ਜੇ, ਪਰ ਮਨਜਿੰਦਰ ਕੌਰ ਆਪ ਹੀ ਹਿੰਮਤ ਸਿੰਘ ਦੇ ਨਾਲ ਕੋਝੇ ਮਜ਼ਾਕ ਕਰਦੀ, ਕਈ ਵਾਰ ਕੁਛ ਜ਼ਿਆਦਾ ਬੋਲ ਜਾਂਦੀ। ਹਿੰਮਤ ਸਿੰਘ ਥੋੜ੍ਹਾ ਝਿਜਕਦਾ, ਪਰ ਹੌਲੀ ਹੌਲੀ ਉਹਨਾਂ ਦੋਹਾਂ ਦੀ ਨੇੜਤਾ ਵੱਧਦੀ ਜਾਂਦੀ ਆ। ਇੱਕ ਦੂਜੇ ਦੇ ਨਾਲ ਕਰਦੇ ਜਦੋਂ ਗੱਲਾਂ ਹੈ ਨਾ, ਮਜ਼ਾਕ ਕਰਦੇ, ਤਾਂ ਉਹ ਸਮਝਣ ਲੱਗ ਜਾਂਦੇ ਆ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਇੱਕ ਦੂਜੇ ਦੇ ਪ੍ਰਤੀ ਕੁਛ ਜਾਗ ਰਿਹਾ ਸੀ ਤੇ ਇਹ ਇੱਕ ਨਜਾਇਜ਼ ਰਿਸ਼ਤੇ ਦੇ ਰੂਪ ਦੇ ਵਿੱਚ ਇਹਨਾਂ ਦਾ ਰਿਸ਼ਤਾ ਬਣ ਜਾਂਦਾ। ਇੱਕ ਦਿਨ ਬਲਵਾਨ ਸਿੰਘ ਨੇ ਘਰ ਦੇ ਵਿੱਚ ਪਾਰਟੀ ਰੱਖੀ ਹੁੰਦੀ ਆ, ਹੋਰ ਵੀ ਉਹਦੇ ਮਿੱਤਰ ਦੋਸਤ ਆਏ ਹੁੰਦੇ ਆ, ਹਿੰਮਤ ਸਿੰਘ ਵੀ ਆਇਆ ਹੁੰਦਾ। ਹਿੰਮਤ ਸਿੰਘ ਥੋੜ੍ਹੀ ਜ਼ਿਆਦਾ ਪੀ ਲੈਂਦਾ ਤੇ ਬਲਵਾਨ ਉਹਨੂੰ ਕਹਿੰਦਾ ਵੀ ਤੂੰ ਇੱਥੇ ਹੀ ਰਹਿ, ਕਿੱਥੇ ਜਾਏਂਗਾ, ਵੀ ਘਰੇ ਵੀ ਵੈਸੇ ਕਿਹੜਾ ਤੈਨੂੰ ਚੂੜੇ ਵਾਲੀ ਉਡੀਕਦੀ ਆ ਵੀ ਤੈਨੂੰ ਰੋਟੀ ਪਾਣੀ ਖਵਾਊਗੀ। ਚਲੋ ਮਨਜਿੰਦਰ ਉਹਨਾਂ ਦੋਨਾਂ ਨੂੰ ਰੋਟੀ ਖਵਾਉਂਦੀ ਆ, ਬਾਕੀ ਜਿਹੜੇ ਦੋਸਤ ਹੁੰਦੇ ਆ ਉਹ ਘਰ ਚਲੇ ਜਾਂਦੇ ਆ। ਹਿੰਮਤ ਸਿੰਘ ਹੇਠਾਂ ਕਮਰੇ ਦੇ ਵਿੱਚ ਪੈ ਜਾਂਦਾ ਤੇ ਮਨਜਿੰਦਰ ਤੇ ਉਹਦੇ ਘਰ ਵਾਲਾ ਬਲਵਾਨ ਆ ਜਿਹੜਾ, ਉਹ ਉੱਪਰ ਚੁਬਾਰੇ ਦੇ ਵਿੱਚ ਚਲੇ ਜਾਂਦੇ ਆ। ਜਦੋਂ ਉਹ ਸੁੱਤੇ ਪਏ ਹੁੰਦੇ ਆ ਤਾਂ ਅੱਧੀ ਕੁ ਰਾਤ ਨੂੰ ਮਨਜਿੰਦਰ ਨੂੰ ਇਹ ਲੱਗਦਾ ਵੀ ਉਹਨੂੰ ਕੋਈ ਜਗਾ ਰਿਹਾ ਹੋਵੇ। ਜਦੋਂ ਉਹ ਅੱਖਾਂ ਖੋਲ੍ਹ ਕੇ ਬੋਲਣ ਲੱਗਦੀ ਆ ਤਾਂ ਹਿੰਮਤ ਸਿੰਘ ਉਹਦੇ ਮੂੰਹ 'ਤੇ ਹੱਥ ਰੱਖ ਲੈਂਦਾ ਤੇ ਉਹਨੂੰ ਇਸ਼ਾਰਾ ਕਰਦਾ ਵੀ ਤੂੰ ਬਾਹਰ ਆ। ਤਾਂ ਮਨਜਿੰਦਰ ਕੌਰ ਉਹਨੂੰ ਵੀ ਚੁੱਪ ਰਹਿਣ ਦਾ ਇਸ਼ਾਰਾ ਕਰਦੀ ਆ ਤੇ ਬਾਹਰ ਆਉਂਦੀ ਆ। ਉਸ ਤੋਂ ਬਾਅਦ ਦੋਨਾਂ ਦੇ ਵਿੱਚ ਗੱਲਬਾਤ ਹੁੰਦੀ ਆ। ਹਿੰਮਤ ਸਿੰਘ ਮਨਜਿੰਦਰ ਕੌਰ ਨੂੰ ਕਹਿੰਦਾ ਕਿ ਮੈਂ ਤੈਨੂੰ ਪਸੰਦ ਕਰਨ ਲੱਗ ਗਿਆ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਤੇ ਮਨਜਿੰਦਰ ਕੌਰ ਆਪਣੇ ਦਿਲ ਦੀ ਗੱਲ ਹਿੰਮਤ ਸਿੰਘ ਨੂੰ ਦੱਸ ਦਿੰਦੀ ਆ। ਇਸ ਦਿਨ ਤੋਂ ਸ਼ੁਰੂ ਹੁੰਦਾ ਇਹਨਾਂ ਦਾ ਇੱਕ ਨਜਾਇਜ਼ ਰਿਸ਼ਤਾ, ਜਿਹੜਾ ਕਿ ਬਲਵਾਨ ਸਿੰਘ ਨੂੰ ਬਿਲਕੁਲ ਵੀ ਨਹੀਂ ਪਤਾ ਹੁੰਦਾ। ਬਲਵਾਨ ਸਿੰਘ ਇਸ ਗੱਲ ਤੋਂ ਬੇਖਬਰ ਹੁੰਦਾ। ਹੁਣ ਹਿੰਮਤ ਸਿੰਘ ਦਾ ਮਨਜਿੰਦਰ ਕੋਲ ਆਉਣਾ ਜਾਣਾ ਵੱਧ ਗਿਆ ਸੀ। ਕਹਿੰਦੇ ਆ ਕਿ ਹੌਲੀ ਹੌਲੀ ਗੱਲਾਂ ਜਿਹੜੀਆਂ ਇਹ ਇਸ ਤਰ੍ਹਾਂ ਦੀ ਕੋਈ ਵੀ ਗੱਲ ਆ ਉਹ ਫੈਲਣ ਲੱਗ ਜਾਂਦੀ ਆ। ਪਿੰਡ ਦੇ ਵਿੱਚ ਇਹ ਗੱਲ ਜਿਹੜੀ ਹੋਣ ਲੱਗ ਗਈ ਸੀ ਵੀ ਬਲਵਾਨ ਸਿੰਘ ਨੂੰ ਇਸ ਤਰ੍ਹਾਂ ਨਹੀਂ ਚਾਹੀਦਾ, ਵੀ ਆਪਣੀ ਯਾਰੀ ਦੋਸਤੀ ਬਾਹਰ ਹੀ ਰੱਖਣੀ ਚਾਹੀਦੀ ਆ, ਵੀ ਘਰੇ ਬੇਗਾਨਾ ਮਰਦ ਨਹੀਂ ਲਿਆਉਣਾ ਚਾਹੀਦਾ। ਕਿਸੇ ਹੋਰ ਪਿੰਡ ਦਾ ਹੁੰਦਾ ਉਹ, ਉਹਨਾਂ ਦੇ ਪਿੰਡ ਦਾ ਨਹੀਂ ਹੁੰਦਾ। ਤੇ ਮਨਜਿੰਦਰ ਸੀ ਜਿਹੜੀ, ਉਹ ਵੀ ਘਰੋਂ ਘੱਟ ਹੀ ਬਾਹਰ ਨਿਕਲਦੀ ਸੀ ਤੇ ਅਕਸਰ ਹਿੰਮਤ ਸਿੰਘ ਸੀ ਜਿਹੜਾ ਉਹਨਾਂ ਦੇ ਘਰ ਆਇਆ ਰਹਿੰਦਾ ਸੀ। ਆਂਢ ਗੁਆਂਢ ਦੀਆਂ ਜਿਹੜੀਆਂ ਔਰਤਾਂ ਸੀ ਉਹ ਮਨਜਿੰਦਰ ਤੋਂ ਪਾਸਾ ਕਰਨ ਲੱਗ ਗਈਆਂ ਸੀ। ਹੌਲੀ ਹੌਲੀ ਇਸ ਗੱਲ ਦੀ ਭਿਣਕ ਬਲਵਾਨ ਸਿੰਘ ਨੂੰ ਪੈ ਜਾਂਦੀ ਆ। ਬਲਵਾਨ ਸਿੰਘ ਇਹ ਗੱਲ ਨੋਟ ਕਰਨ ਲੱਗ ਜਾਂਦਾ। ਜਦੋਂ ਮਨਜਿੰਦਰ ਉਹਨੂੰ ਦੱਸਦੀ ਵੀ ਹਿੰਮਤ ਆਇਆ ਸੀ, ਉਹ ਕਹਿ ਦਿੰਦਾ ਵੀ ਮੇਰੇ ਹੁੰਦੇ ਤਾਂ ਆਇਆ ਨਹੀਂ, ਜਦੋਂ ਮੈਂ ਚਲਿਆ ਜਾਂਦਾ ਉਦੋਂ ਆਉਂਦਾ, ਵੀ ਮੇਰੇ ਹੁੰਦੇ ਨਹੀਂ ਆਉਂਦਾ। ਤਾਂ ਮਨਜਿੰਦਰ ਕਹਿੰਦੀ ਵੀ ਤੁਹਾਨੂੰ ਐਵੇਂ ਵਹਿਮ ਆ, ਵੀ ਉਹ ਆਉਂਦਾ ਤਾਂ ਤੁਹਾਨੂੰ ਮਿਲ ਨਹੀਂ ਹੁੰਦਾ, ਵੀ ਫਿਰ ਉਹ ਮੇਰੇ ਕੋਲ ਬਹਿ ਜਾਂਦਾ, ਚਲ ਅਸੀਂ ਦਿਓਰ ਭਰਜਾਈ ਗੱਲਾਂ ਕਰ ਲੈਂਦੇ ਹਾਂ। ਪਰ ਕਿਤੇ ਨਾ ਕਿਤੇ ਬਲਵਾਨ ਸਿੰਘ ਨੂੰ ਇਹ ਗੱਲ ਪੱਕੀ ਹੋ ਗਈ ਸੀ ਵੀ ਇਹਨਾਂ ਦੇ ਵਿੱਚ ਕੁਛ ਚੱਲ ਰਿਹਾ। ਇੱਕ ਦਿਨ ਬਲਵਾਨ ਸਿੰਘ ਘਰੋਂ ਜਾਂਦਾ, ਉਹ ਵੀ ਮੈਂ ਕੰਮ ਚੱਲਿਆ ਇਹ ਕਹਿ ਕੇ ਜਾਂਦਾ ਉਹ, ਪਰ ਉਹ ਉੱਤੇ ਨਿਗਾਹ ਰੱਖਦਾ ਵੀ ਸਾਡੇ ਘਰ ਉਹ ਕਦੋਂ ਆਉਂਦਾ। ਤੇ ਉਸੇ ਹੀ ਦਿਨ ਹਿੰਮਤ ਸਿੰਘ ਆ ਜਿਹੜਾ ਇਹਨਾਂ ਦੇ ਘਰ ਆਉਂਦਾ। ਜਦੋਂ ਉਹ ਆਉਂਦਾ ਤਾਂ ਮਨਜਿੰਦਰ ਕੌਰ ਦਰਵਾਜ਼ਾ ਬੰਦ ਕਰ ਲੈਂਦੀ ਹੈ, ਮੇਨ ਗੇਟ। ਪਰ ਥੋੜ੍ਹੇ ਟਾਈਮ ਬਾਅਦ ਬਲਵਾਨ ਸਿੰਘ ਆ ਜਾਂਦਾ। ਜਦੋਂ ਬਲਵਾਨ ਸਿੰਘ ਦਰਵਾਜ਼ਾ ਖੜਕਾਉਂਦਾ ਤਾਂ ਉਹ ਦਰਵਾਜ਼ਾ ਖੋਲ੍ਹਦੀ ਆ, ਹੈ ਨਾ, ਤੇ ਉਹ ਬਲਵਾਨ ਨੂੰ ਦੇਖ ਕੇ ਡਰ ਜਾਂਦੀ ਆ। ਉਹ ਕਹਿੰਦਾ ਕਿ ਦਰਵਾਜ਼ਾ ਬੰਦ ਕੀਤਾ? ਕਹਿੰਦੀ ਵੈਸੇ ਹੀ ਕਰ ਲਿਆ। ਚਲ ਜਦੋਂ ਉਹ ਅੰਦਰ ਆਉਂਦਾ ਤਾਂ ਅੰਦਰ ਹਿੰਮਤ ਸਿੰਘ ਹੁੰਦਾ ਤੇ ਹਿੰਮਤ ਸਿੰਘ ਨੂੰ ਦੇਖ ਕੇ ਬਲਵਾਨ ਨੂੰ ਗੁੱਸਾ ਆਉਂਦਾ। ਉਹਨੂੰ ਕਹਿੰਦਾ ਕਿ ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ, ਦੇਖ ਤੈਨੂੰ ਮੈਂ ਭਰਾ ਬਣਾ ਕੇ ਘਰ ਦੇ ਵਿੱਚ ਵਾੜਿਆ ਸੀ, ਪਰ ਤੂੰ ਤਾਂ ਮੇਰੀ ਹੀ ਜੜ੍ਹਾਂ ਪੱਟਣ 'ਤੇ ਲੱਗਿਆ ਹੋਇਆ। ਉਹ ਕਹਿੰਦਾ, ਬਾਈ ਤੈਨੂੰ ਕੋਈ ਗਲਤ ਫਹਿਮੀ ਹੋਈ ਆ, ਤੂੰ ਐਂ ਕਿਉਂ ਕਹਿਣਾ, ਮੈਂ ਤਾਂ ਵੈਸੇ ਹੀ ਆ ਗਿਆ। ਉਹ ਕਹਿੰਦਾ ਵੀ ਚੱਲ ਹੁਣ ਮੈਂ ਕੁਛ ਬੋਲ ਨਹੀਂ ਸਕਦਾ, ਪਰ ਤੂੰ ਮੇਰੇ ਘਰੋਂ ਚਲਿਆ ਜਾ ਤੇ ਅੱਜ ਤੋਂ ਬਾਅਦ ਘਰੇ ਕਦੇ ਵੀ ਮੇਰੇ ਘਰੇ ਪੈਰ ਨਾ ਪਾਈਂ। ਤੇ ਚਲੋ ਮਨਜਿੰਦਰ ਕੌਰ ਨੂੰ ਉਹ ਕਈ ਖਰੀਆਂ ਖੋਟੀਆਂ ਸੁਣਾਉਂਦਾ, ਉਹਦੇ ਛਿਤਰੌਲ ਵੀ ਕਰਦਾ, ਪਰ ਮਨਜਿੰਦਰ ਕੌਰ ਸੀ ਜਿਹੜੀ, ਉਹ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦੀ ਵੀ ਸਾਡੇ 'ਚ ਕੁਛ ਗਲਤ ਆ। ਚਲੋ ਉਸ ਤੋਂ ਬਾਅਦ ਬਲਵਾਨ ਸਿੰਘ ਉਹਨੂੰ ਪਿਆਰ ਨਾਲ ਸਮਝਾਉਂਦਾ ਵੀ ਦੇਖ ਭਲੀਏ ਲੋਕੇ, ਪਿੰਡ ਦੇ ਵਿੱਚ ਆਪਣੀ ਇੱਜ਼ਤ ਆ, ਤੂੰ ਨਾ ਇਹ ਕੰਮਾਂ 'ਚ ਨਾ ਪੈ। ਦੇਖ ਹੁਣ ਤੱਕ ਜੋ ਵੀ ਹੋਇਆ ਮੈਂ ਤੈਨੂੰ ਉਹਦੇ ਲਈ ਮਾਫ ਕਰਦਾ, ਮੈਂ ਜਾਣਨਾ ਨਹੀਂ ਚਾਹੁੰਦਾ, ਪਰ ਮੈਂ ਨਹੀਂ ਚਾਹੁੰਦਾ ਕਿ ਆਪਣੀ ਜ਼ਿੰਦਗੀ ਖਰਾਬ ਹੋਵੇ। ਤਾਂ ਫਿਰ ਮਨਜਿੰਦਰ ਕੌਰ ਆ ਜਿਹੜੀ, ਉਹਨੂੰ ਇਹ ਗੱਲ ਬੁਰੀ ਲੱਗਦੀ ਆ। ਚਲੋ ਉਹਨਾਂ ਦੋਨਾਂ ਦੇ ਵਿੱਚ ਲੜਾਈ ਝਗੜੇ ਵੱਧ ਜਾਂਦੇ ਆ, ਪਰ ਹਿੰਮਤ ਸਿੰਘ ਤੇ ਮਨਜਿੰਦਰ ਕੌਰ ਇੱਕ ਦੂਜੇ ਨੂੰ ਮਿਲਣ ਲਈ ਤੜਫ ਰਹੇ ਹੁੰਦੇ ਆ। ਬਲਵਾਨ ਸਿੰਘ ਆਪਣੇ ਘਰ ਵਾਲੀ 'ਤੇ ਨਜ਼ਰ ਰੱਖਦਾ ਤੇ ਮਨਜਿੰਦਰ ਕੌਰ ਆ ਜਿਹੜੀ, ਉਹ ਹਿੰਮਤ ਸਿੰਘ ਨੂੰ ਮਿਲ ਨਹੀਂ ਸਕਦੀ ਹੁੰਦੀ। ਕਰ ਕਰਾ ਕੇ ਇੱਕ ਦਿਨ ਉਹ ਉਹਦੇ ਨਾਲ ਫੋਨ 'ਤੇ ਗੱਲ ਕਰਦਾ। ਹਿੰਮਤ ਸਿੰਘ ਆ ਜਿਹੜਾ, ਉਹ ਮਨਜਿੰਦਰ ਕੌਰ ਕੋਲ ਫੋਨ ਭੇਜ ਦਿੰਦਾ ਕਿਸੇ ਨਾ ਕਿਸੇ ਤਰੀਕੇ। ਤੇ ਜਦੋਂ ਫੋਨ 'ਤੇ ਇਹਨਾਂ ਦੀ ਗੱਲ ਹੁੰਦੀ ਹੈ ਤਾਂ ਮਨਜਿੰਦਰ ਕੌਰ ਉਹਨੂੰ ਕਹਿੰਦੀ ਆ ਵੀ ਇਹਨੇ ਤਾਂ ਮੇਰੇ 'ਤੇ ਪਾਬੰਦੀਆਂ ਲਾਤੀਆਂ, ਵੀ ਹੁਣ ਆਪਾਂ ਮਿਲ ਨਹੀਂ ਸਕਦੇ, ਕੀ ਕਰਾਂਗੇ? ਉਹ ਕਹਿੰਦਾ ਮਿਲਾਂਗੇ ਤਾਂ ਆਪਾਂ ਹੈਗੇ, ਤੇ ਕੋਈ ਗੱਲ ਨਹੀਂ, ਤੂੰ ਸਬਰ ਰੱਖ। ਚਲੋ ਉਹ ਗੱਲਾਂ ਬਾਤਾਂ ਕਰਦੇ ਆ, ਪਰ ਉਹਨਾਂ ਨੂੰ ਮਿਲਣ ਦਾ ਮੌਕਾ ਨਹੀਂ ਮਿਲਦਾ। ਤੇ ਹੁਣ ਮਨਜਿੰਦਰ ਕੌਰ ਨੂੰ ਇਹ ਲੱਗਣ ਲੱਗ ਜਾਂਦਾ ਵੀ ਆਪਾਂ ਨੂੰ ਇਹਦਾ ਕੰਡਾ ਕੱਢਣਾ ਪਊਗਾ। ਚਲੋ ਉਹ ਕਹਿੰਦੀ ਨਾ ਵੀ ਮੈਂ ਇਹਨੂੰ ਬਾਹਰ ਲੈ ਕੇ ਆਊਂ ਤੇ ਆਪਾਂ ਬਾਹਰ ਦੀ ਬਾਹਰ ਇਹਦਾ ਕੰਮ ਮੁਕਾ ਦਿਆਂਗੇ। ਇੱਕ ਦਿਨ ਬਲਵਾਨ ਸਿੰਘ ਜਦੋਂ ਕੰਮ ਤੋਂ ਆਉਂਦਾ ਤਾਂ ਮਨਜਿੰਦਰ ਕੌਰ ਆ ਜਿਹੜੀ, ਉਹਦੀ ਥੋੜ੍ਹੀ ਟੌਰ ਕੱਢੀ ਹੁੰਦੀ ਆ। ਚਲੋ ਉਹ ਭੱਜ ਕੇ ਪਾਣੀ ਲੈ ਕੇ ਆਉਂਦੀ ਆ, ਫਿਰ ਚਾਹ ਬਣਾਉਂਦੀ ਆ। ਸ਼ਾਮ ਨੂੰ ਉਹ ਬਲਵਾਨ ਸਿੰਘ ਦੀ ਪਸੰਦ ਦਾ ਖਾਣਾ ਬਣਾਉਂਦੀ ਆ। ਬਲਵਾਨ ਸਿੰਘ ਹੈਰਾਨ ਹੁੰਦਾ ਵੀ ਜਿਹੜੀ 24 ਘੰਟੇ ਖਿਝੀ ਰਹਿੰਦੀ ਸੀ, ਲੜਦੀ ਰਹਿੰਦੀ ਸੀ, ਵੀ ਅੱਜ ਇਹਨੂੰ ਕੀ ਹੋ ਗਿਆ? ਤੇ ਉਹਨੂੰ ਕਹਿੰਦੀ ਵੀ ਦੇਖ, ਮੈਂ ਜ਼ਿੰਦਗੀ ਦੇ ਵਿੱਚ ਚਾਹੇ ਗਲਤੀ ਕੀਤੀ ਹੋਵੇ, ਪਰ ਅੱਜ ਦੀ ਘੜੀ ਮੈਂ ਸਿਰਫ ਤੇਰੀ ਹਾਂ। ਜੋ ਕੁਛ ਵੀ ਹੋਇਆ ਉਹ ਸਾਨੂੰ ਭੁਲਾ ਕੇ ਅੱਗੇ ਨਵੀਂ ਸ਼ੁਰੂਆਤ ਕਰਨੀ ਚਾਹੀਦੀ ਆ। ਮੈਂ ਚਾਹੁੰਦੀ ਹਾਂ ਕਿ ਆਪਾਂ ਦੋਨੋਂ ਜਣੇ ਖੁਸ਼ ਰਹੀਏ, ਆਪਾਂ ਦੋਨੋਂ ਜਣੇ ਇੱਕ ਦੂਜੇ ਨੂੰ ਇੰਨਾ ਪਿਆਰ ਕਰਦੇ ਹਾਂ, ਪਤੀ ਪਤਨੀ ਆ, ਹੈ ਨਾ, ਆਪਣੀ ਜ਼ਿੰਦਗੀ ਹੋਰ ਵੀ ਸੋਹਣੀ ਹੋ ਸਕਦੀ ਆ। ਤਾਂ ਬਲਵਾਨ ਸਿੰਘ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ ਵੀ ਸ਼ਾਇਦ ਕਿਤੇ ਨਾ ਕਿਤੇ ਮਨਜਿੰਦਰ ਨੂੰ ਆਪਣੀ ਗਲਤੀ ਦਾ ਪਛਤਾਵਾ ਹੋਇਆ। ਤੇ ਚਲੋ ਭਈ ਉਹ ਰੋਟੀ ਪਾਣੀ ਖਾਂਦੇ ਆ ਤੇ ਉਦੋਂ ਬਾਅਦ ਕਹਿੰਦੀ ਮੇਰਾ ਜੀਅ ਕਰਦਾ ਆਪਾਂ ਸੈਰ 'ਤੇ ਚੱਲੀਏ। ਉਹ ਕਹਿੰਦਾ ਚੱਲ ਚੱਲਦੇ ਆ। ਦੋਨੋਂ ਜਾਣੇ ਪਿੰਡ ਤੋਂ ਬਾਹਰ-ਬਾਹਰ ਤੁਰਨ ਚਲੇ ਜਾਂਦੇ ਆ। ਉਹਨਾਂ ਦੇ ਪਿੰਡ ਲੰਘ ਕੇ ਨਾ ਇੱਕ ਰੇਲਵੇ ਫਾਟਕ ਆਉਂਦਾ, ਰੇਲਵੇ ਸਟੇਸ਼ਨ ਆਉਂਦਾ, ਉਧਰ ਨੂੰ ਚੱਲ ਪੈਂਦੇ ਆ। ਉਹਨੂੰ ਕਹਿੰਦਾ ਕਿ ਮਨਜਿੰਦਰ, ਇੱਧਰ ਤਾਂ ਹਨੇਰਾ ਹੋਊਗਾ, ਟ੍ਰੇਨਾਂ ਟਰੂਨਾਂ ਆਉਂਦੀਆਂ ਰਹਿੰਦੀਆਂ ਹੈ ਨਾ, ਵੀ ਆਪਾਂ ਇੱਧਰ ਨਹੀਂ ਜਾਣਾ। ਕਹਿੰਦੀ ਨਹੀਂ, ਆਪਾਂ ਗਾਂਹ ਤੱਕ ਤੁਰੇ ਚੱਲਦੇ ਹਾਂ। ਚੱਲ ਜਦੋਂ ਉਹ ਅੱਗੇ ਜਾਂਦੇ ਆ, ਰਸਤੇ ਦੇ ਵਿੱਚ ਉਹਨਾਂ ਨੂੰ ਇੱਕ ਪੁਲਿਸ ਵਾਲਾ ਮਿਲਦਾ, ਜਿਹੜਾ ਕਿ ਇਹਨਾਂ ਦੇ ਹੀ ਪਿੰਡ ਦਾ ਹੁੰਦਾ।
ਬਲਵਾਨ ਦੇ ਦਾ, ਤੇ ਉਹ ਕਹਿੰਦਾ ਕਿ ਬਾਈ ਇੱਧਰ ਕਿੱਧਰ ਚੱਲੇ ਹੋ ਰਾਤ ਦੇ ਹਨੇਰੇ 'ਚ, ਇੱਧਰ ਲੁੱਟਾਂ ਖੋਹਾਂ ਵਾਲੇ ਹੁੰਦੇ ਆ ਤੇ ਟ੍ਰੇਨ ਦਾ ਵੀ ਕੋਈ ਪਤਾ ਨਹੀਂ ਕਦੋਂ ਆ ਜੇ, ਵੀ ਤੁਸੀਂ ਇੱਧਰ ਨਾ ਜਾਓ। ਤੇ ਮਨਜਿੰਦਰ ਆ ਜਿਹੜੀ ਉਹ ਬਲਵਾਨ ਦਾ ਹੱਥ ਕੱਸ ਕੇ ਫੜ ਲੈਂਦੀ ਆ ਤੇ ਉਹਨੂੰ ਅੱਗੇ ਅੱਗੇ ਤੋਰੀ ਜਾਂਦੀ ਆ। ਚਲੋ ਦੋਨੋਂ ਜਾਣੇ ਤੁਰੇ ਜਾਂਦੇ ਆ। ਅੱਗੇ ਜਾ ਕੇ ਹਨੇਰਾ ਹੁੰਦਾ ਤੇ ਉਹਨਾਂ ਨੂੰ ਹਨੇਰੇ ਦੇ ਵਿੱਚ ਦੋ ਪਰਛਾਵੇਂ ਦਿਖਾਈ ਦਿੰਦੇ ਆ। ਉਹ ਪਰਛਾਵੇਂ ਸੀ ਜਿਹੜੇ ਉਹ ਬਲਵਾਨ ਸਿੰਘ ਤੇ ਮਨਜਿੰਦਰ ਵੱਲ ਆ ਰਹੇ ਸੀ। ਬਿਲਕੁਲ ਨੇੜੇ ਆ ਕੇ ਬਲਵਾਨ ਸਿੰਘ ਜਦੋਂ ਵੇਖਦਾ, ਉਹ ਪਰਛਾਵੇਂ ਹੋਰ ਕੋਈ ਨਹੀਂ, ਇੱਕ ਤਾਂ ਹਿੰਮਤ ਸਿੰਘ ਹੁੰਦਾ ਤੇ ਇੱਕ ਉਹਦਾ ਜੀਜਾ ਹੁੰਦਾ। ਇੱਕ ਕੋਲ ਕਿਰਪਾਨ ਹੁੰਦੀ ਆ ਤੇ ਇੱਕ ਕੋਲ ਗੰਡਾਸਾ ਹੁੰਦਾ। ਉਹਨਾਂ ਦੋਨਾਂ ਨੂੰ ਦੇਖ ਕੇ ਬਲਵੰਤ ਸਿੰਘ ਆ ਜਿਹੜਾ, ਉਹਨੂੰ ਸਮਝਣ ਦੇ ਵਿੱਚ ਦੇਰ ਨਹੀਂ ਲੱਗਦੀ ਵੀ ਜਿਹੜਾ ਅੱਜ 2 ਘੰਟੇ ਪਹਿਲਾਂ ਪਿਆਰ ਜਤਾਇਆ ਜਾ ਰਿਹਾ ਸੀ ਉਹਦਾ ਕੀ ਮਤਲਬ ਸੀ। ਚਲ ਉਹ ਆਪਣੀ ਪਤਨੀ ਵੱਲ ਦੇਖਦਾ, ਮਨਜਿੰਦਰ ਤੋਂ ਆਪਣਾ ਹੱਥ ਛੁਡਾਉਂਦਾ। ਉਹ ਪੂਰੀਆਂ ਹਵਸੀ ਨਜ਼ਰਾਂ ਦੇ ਨਾਲ ਉਹਦੇ ਵੱਲ ਦੇਖ ਰਹੀ ਹੁੰਦੀ ਹੈ ਵੀ ਜਿਵੇਂ ਇਹਨੂੰ ਹੁਣੀ ਮਾਰ ਮੁਕਾਉਣਾ ਹੋਵੇ। ਉੱਥੋਂ ਭੱਜਦਾ। ਜਦੋਂ ਉਹ ਭੱਜ ਜਾਣ ਲੱਗਦਾ ਤਾਂ ਹਿੰਮਤ ਸਿੰਘ ਉਹਦੇ ਗਿੱਟੇ ਦੇ ਵਿੱਚ ਗੰਡਾਸੀ ਮਾਰਦਾ, ਉਹ ਉੱਥੇ ਡਿੱਗ ਜਾਂਦਾ। ਫਿਰ ਉਹ ਉੱਠ ਕੇ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਹਿੰਮਤ ਸਿੰਘ ਦਾ ਜੀਜਾ ਅੱਗੇ ਹੋ ਕੇ ਉਹਦੇ ਪੇਟ ਦੇ ਵਿੱਚ ਕਿਰਪਾਨ ਮਾਰਦਾ, ਕਿਰਪਾਨ ਦੇ ਨਾਲ ਉੱਥੇ ਉਹ ਡਿੱਗ ਜਾਂਦਾ। ਤੇ ਉਸ ਤੋਂ ਬਾਅਦ ਮਨਜਿੰਦਰ ਕੌਰ ਆ ਜਿਹੜੀ ਉੱਥੋਂ ਕਾਹਲੀ ਕਾਹਲੀ ਭੱਜਦੀ ਆ ਤੇ ਪਿੱਛੇ ਹੀ ਹਿੰਮਤ ਸਿੰਘ ਤੇ ਉਹਦਾ ਜੀਜਾ ਵੀ ਆ ਜਾਂਦੇ ਆ। ਤੇ ਚਲੋ ਜਦੋਂ ਉਹ ਆਉਂਦੇ ਆ ਤਾਂ ਜਿਹੜਾ ਬਲਵਾਨ ਸਿੰਘ ਸੀ ਉਹਦੇ ਮਾਮੇ ਦਾ ਮੁੰਡਾ ਉਹਨਾਂ ਨੂੰ ਮਿਲਦਾ ਰਸਤੇ ਦੇ ਵਿੱਚ, ਉਹ ਕਿਤੋਂ ਆ ਰਿਹਾ ਹੁੰਦਾ। ਉਹਨੂੰ ਕਹਿੰਦਾ, ਭਾਬੀ ਇੰਨੇ ਹਨੇਰੇ ਤੂੰ ਕਿਹਦੇ ਨਾਲ ਆ ਰਹੀ ਆ, ਕਿੱਧਰੋਂ ਆ ਰਹੀ ਆ? ਕਹਿੰਦੀ, ਨਾ ਮੈਂ ਤਾਂ ਕਿਤੇ ਨਹੀਂ ਗਈ, ਕਹਿੰਦੀ ਮੈਂ ਤਾਂ ਤੇਰੇ ਭਰਾ ਨੂੰ ਦੇਖਣ ਗਈ ਸੀ, ਅੱਜ ਆਇਆ ਨਹੀਂ। ਉਹ ਕਹਿੰਦਾ ਵੀ ਇਹ ਕੌਣ ਨੇ? ਕਹਿੰਦੀ, ਨਾ ਇਹ ਤਾਂ ਕੋਈ ਨਹੀਂ, ਇਹ ਤਾਂ ਜਾਣ ਪਛਾਣ ਵਾਲੇ ਨੇਗੇ। ਐਂ ਕਹਿ ਕੇ ਘਬਰਾ ਕੇ ਉਹ ਅੱਗੇ ਲੰਘ ਜਾਂਦੀ ਆ। ਤੇ ਚਲੋ ਉਹ ਵੀ ਚੁੱਪ ਚਾਪ ਚਲਿਆ ਜਾਂਦਾ ਵੀ ਮੇਰੇ ਕੋਲ ਬਾਹਲਾ ਖੜੀ ਨਹੀਂ। ਤਾਂ ਉਹਨਾਂ ਕੀ ਕਰਦੇ ਆ, ਉਹਨੂੰ ਮਾਰ ਕੇ ਉੱਥੇ ਟ੍ਰੇਨ ਦੀ ਪਟੜੀ 'ਤੇ ਸੁੱਟ ਜਾਂਦੇ ਆ ਵੀ ਜਦੋਂ ਹੈ ਨਾ ਕੱਲ੍ਹ ਨੂੰ ਜਾਂ ਰਾਤ ਨੂੰ ਟ੍ਰੇਨ ਆਊਗੀ ਤਾਂ ਕੋਈ ਵੀ ਇਹਨੂੰ ਦੇਖੂਗਾ, ਕੱਲ੍ਹ ਨੂੰ ਅਗਲਾ ਕਹੂਗਾ ਵੀ ਟ੍ਰੇਨ ਥੱਲੇ ਆ ਗਿਆ। ਚਲੋ ਅਗਲੇ ਦਿਨ ਪੁਲਿਸ ਨੂੰ ਇੱਕ ਖਬਰ ਮਿਲਦੀ ਆ ਵੀ ਟ੍ਰੇਨ ਦੀ ਪਟੜੀ 'ਤੇ ਇੱਕ ਲਾਸ਼ ਪਈ ਆ। ਪੁਲਿਸ ਵਾਲੇ ਜਦੋਂ ਆਉਂਦੇ ਆ ਤਾਂ ਵੇਖਦੇ ਆ ਕਿ ਇਹ ਲਾਸ਼ ਆ ਜਿਹੜੀ, ਜਿਹੜਾ ਬਲਵਾਨ ਸਿੰਘ ਦੇ ਪਿੰਡ ਵਾਲਾ ਪੁਲਿਸ ਵਾਲਾ ਸੀ, ਉਹ ਜਿਹੜਾ ਕਿ ਪਿਛਲੀ ਰਾਤ ਉਹਨਾਂ ਨੂੰ ਮਿਲਿਆ ਹੁੰਦਾ, ਉਹ ਵੀ ਨਾਲ ਹੀ ਸੀ। ਉਹ ਦੇਖਦਾ ਵੀ ਇਹ ਤਾਂ ਬਲਵਾਨ ਆ। ਉਹ ਦੱਸਦਾ ਕਿ ਤਾਂ ਸਾਡੇ ਪਿੰਡ ਦਾ, ਵੀ ਰਾਤ ਤਾਂ ਇਹ ਮੈਨੂੰ ਮਿਲਿਆ ਤੇ ਮੈਨੂੰ ਟੋਕਿਆ ਵੀ ਸੀ ਵੀ ਇੱਧਰ ਨਾ ਜਾ। ਚਲੋ ਉਹਨੂੰ ਸਮਝਣ ਦੇ ਵਿੱਚ ਬਹੁਤੀ ਦੇਰ ਨਹੀਂ ਲੱਗਦੀ, ਉਹ ਸਮਝ ਜਾਂਦਾ ਵੀ ਮਾਮਲਾ ਕੋਈ ਸ਼ੱਕੀ ਲੱਗਦਾ। ਚਲੋ ਜਦੋਂ ਮਨਜਿੰਦਰ ਕੌਰ ਕੋਲ ਸੁਨੇਹਾ ਪਹੁੰਚਦਾ ਵੀ ਬਲਵਾਨ ਸਿੰਘ ਟ੍ਰੇਨ ਥੱਲੇ ਆ ਗਿਆ, ਤਾਂ ਉਹ ਭੱਜ ਕੇ ਆਉਂਦੀ ਆ, ਬਲਵਾਨ ਸਿੰਘ ਦੀ ਡੈੱਡ ਬੋਡੀ ਨੂੰ ਜੱਫੀਆਂ ਪਾ ਕੇ ਰੋਂਦੀ ਆ, ਪਖੰਡ ਕਰਦੀ ਆ। ਪਰ ਜਿਹੜਾ ਉਹਨਾਂ ਦੇ ਪਿੰਡ ਵਾਲਾ ਹੁੰਦਾ, ਉਹਨੇ ਪੁਲਿਸ ਅਫਸਰਾਂ ਨੂੰ ਪਹਿਲਾਂ ਹੀ ਦੱਸ ਦਿੱਤਾ ਹੁੰਦਾ ਵੀ ਇਹ ਤਿੰਨ ਜਾਣੇ ਇਹ ਆਉਂਦੀ ਸੀ, ਉਸ ਤੋਂ ਬਾਅਦ ਵੀ ਇਹਨਾਂ ਨੇ ਕੋਈ ਗੱਲ ਕੀਤੀ ਆ ਗੱਲ, ਕਿਉਂਕਿ ਪਿੰਡ ਦੇ ਵਿੱਚ ਮਨਜਿੰਦਰ ਕੌਰ ਦੀ ਗੱਲ ਦਾ ਤਕਰੀਬਨ ਸਾਰਿਆਂ ਨੂੰ ਪਤਾ ਸੀ ਵੀ ਇਹ ਸਹੀ ਲੇਡੀ ਨਹੀਂ ਹੈਗੀ। ਉਸ ਤੋਂ ਬਾਅਦ ਚਲੋ ਜਦੋਂ ਛਾਣਬੀਣ ਸ਼ੁਰੂ ਹੁੰਦੀ ਆ, ਪੁਲਿਸ ਵਾਲੇ ਆ ਪੋਸਟਮਾਰਟਮ ਲਈ ਲਾਸ਼ ਨੂੰ ਭੇਜ ਦਿੰਦੇ ਆ ਤੇ ਜਦੋਂ ਅੰਤਮ ਸੰਸਕਾਰ ਤੋਂ ਬਾਅਦ ਪੁਲਿਸ ਵਾਲੇ ਪੁੱਛਗਿੱਛ ਲਈ ਆਉਂਦੇ ਆ ਤਾਂ ਮਨਜਿੰਦਰ ਕੌਰ ਨੂੰ ਥਾਣੇ ਲਿਜਾਇਆ ਜਾਂਦਾ।
ਥਾਣੇ ਲਿਜਾ ਕੇ ਪੁਲਿਸ ਵਾਲੇ ਆ ਜਿਹੜੇ ਉਹ ਆਪਣਾ ਅਸਲੀ ਰੂਪ ਮਨਜਿੰਦਰ ਕੌਰ ਦੇ ਸਾਹਮਣੇ ਪੇਸ਼ ਕਰਦੇ ਆ। ਜਦੋਂ ਇੱਕ ਦਬਕੇ ਦੇ ਨਾਲ ਉਹ ਮਨਜਿੰਦਰ ਨੂੰ ਪੁੱਛਦੇ ਆ ਤਾਂ ਮਨਜਿੰਦਰ ਆ ਜਿਹੜੀ ਉਹ ਸੱਚ ਨੂੰ ਲੁਕੋ ਨਹੀਂ ਸਕਦੀ ਤੇ ਉਹ ਇਹ ਗੱਲ ਮੰਨ ਜਾਂਦੀ ਆ ਵੀ ਹਾਂ, ਮੈਂ ਤੇ ਹਿੰਮਤ ਨੇ ਰਲ ਕੇ ਹੀ ਮੇਰੇ ਘਰ ਵਾਲੇ ਨੂੰ ਮਾਰਿਆ। ਚਲੋ ਉਹਦੇ ਹੀ ਬਿਆਨਾਂ 'ਤੇ ਉੱਥੇ ਇੱਕ ਮਾਮਲਾ ਦਰਜ ਹੁੰਦਾ ਕਤਲ ਦਾ ਤੇ ਕਾਰਵਾਈ ਅੱਗੇ ਕੋਰਟ ਦੇ ਵਿੱਚ ਚੱਲਦੀ ਆ। ਕੋਰਟ ਦੇ ਵਿੱਚ ਆ ਕੇ ਮਨਜਿੰਦਰ ਆ ਜਿਹੜੀ ਉਹ ਆਪਣੇ ਬਿਆਨਾਂ ਤੋਂ ਮੁੱਕਰ ਜਾਂਦੀ ਆ ਤੇ ਉਹ ਕਹਿੰਦੀ ਆ ਵੀ ਮੈਂ ਆਪਣੇ ਪਤੀ ਨੂੰ ਕੁਛ ਨਹੀਂ ਕੀਤਾ, ਵੀ ਹਿੰਮਤ ਨੇ ਤੇ ਉਹਦੇ ਨਾਲ ਇੱਕ ਬੰਦਾ ਹੋਰ ਸੀ, ਇਹਨਾਂ ਦੋਨਾਂ ਨੇ ਮੇਰੇ ਘਰ ਵਾਲੇ ਨੂੰ ਮਾਰਿਆ, ਵੀ ਅਸੀਂ ਤਾਂ ਸੈਰ 'ਤੇ ਗਏ ਸੀ, ਇਹਨਾਂ ਨੇ ਬੜੀ ਬੇਰਹਿਮੀ ਦੇ ਨਾਲ ਮੇਰੇ ਘਰ ਵਾਲੇ 'ਤੇ ਵਾਰ ਕੀਤੇ ਤੇ ਉਦੋਂ ਤੱਕ ਵਾਰ ਕਰਦੇ ਰਹੇ ਜਦੋਂ ਤੱਕ ਉਹ ਮਰ ਨਹੀਂ ਗਿਆ। ਮਰਨ ਤੋਂ ਬਾਅਦ ਵੀ ਉਹਦੇ 'ਤੇ ਵਾਰ ਕਰਦੇ ਰਹੇ। ਪਰ ਜਿਹੜੇ ਉਹਦੇ ਬਿਆਨ ਸੀ, ਪੋਸਟਮਾਰਟਮ ਦੀ ਰਿਪੋਰਟ ਉਹ ਤੋਂ ਅਲੱਗ ਸੀ। ਉਹਦੇ 'ਤੇ ਇਹ ਮੈਂਸ਼ਨ ਕੀਤਾ ਗਿਆ ਸੀ ਵੀ ਇੱਕ ਵਾਰ ਵਾਰ ਹੋਇਆ ਤੇ ਉਹਦੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਟ੍ਰੇਨ ਵੀ ਆਈ ਹੈ ਨਾ, ਟ੍ਰੇਨ ਵੀ ਲੰਘ ਗਈ ਉੱਤੋਂ ਦੀ, ਰਾਤ ਨੂੰ ਨਹੀਂ ਪਤਾ ਲੱਗਿਆ ਡੈੱਡ ਬੋਡੀ ਤੋਂ ਦੀ। ਤਾਂ ਜਿਹੜਾ ਕੋਰਟ ਦੇ ਵਿੱਚ ਜੱਜ ਹੁੰਦਾ ਉਹਨੂੰ ਇਹ ਮਾਮਲਾ ਸ਼ੱਕੀ ਲੱਗਦਾ ਤੇ ਉਹ ਪੁਲਿਸ 'ਤੇ ਸ਼ੱਕ ਕਰਦਾ ਵੀ ਸ਼ਾਇਦ ਜਾਣ ਬੁੱਝ ਕੇ ਹੈ ਨਾ ਇਹਦੇ 'ਤੇ ਲੇਡੀ 'ਤੇ ਪ੍ਰੈਸ਼ਰ ਪਾ ਕੇ ਇਹਨੂੰ ਮਨਾਇਆ ਗਿਆ ਗਾ। ਤੇ ਚਲੋ ਉਹੀ ਬਿਆਨ ਉਹ ਆਪਣੇ ਰੱਖਦੀ ਆ। ਵਕੀਲ ਇਸ ਗੱਲ ਨੂੰ ਖਾਰਜ ਕਰਦਾ ਕਿ ਤੂੰ ਪਹਿਲਾਂ ਵਾਲੇ ਬਿਆਨ ਤੋਂ ਮੁੱਕਰੀ ਆ, ਪਰ ਉਹ ਉਹੀ ਬਿਆਨ ਰੱਖਦੀ ਆ ਤੇ ਜਿਸ ਕਰਕੇ ਹਿੰਮਤ ਸਿੰਘ ਤੇ ਉਹਦੇ ਜੀਜੇ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ। ਤੇ ਕਿਉਂਕਿ ਜੱਜ ਨੂੰ ਮਾਮਲਾ ਸ਼ੱਕੀ ਲੱਗਦਾ ਤੇ ਤਿੰਨੋਂ, ਮਨਜਿੰਦਰ ਕੌਰ ਤਾਂ ਪਹਿਲਾਂ ਹੀ ਨਹੀਂ ਫੜੀ ਹੁੰਦੀ, ਉਹ ਗਵਾਹ ਬਣੀ ਹੁੰਦੀ ਆ, ਤੇ ਉਹ ਦੋਨੋਂ ਜਾਣੇ ਆ ਜਿਹੜੇ ਬਰੀ ਹੋ ਜਾਂਦੇ ਆ। ਬਰੀ ਹੋਣ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਇਹ ਗੱਲ ਪਤਾ ਲੱਗਦੀ ਹੈ, ਵਕੀਲ ਨੂੰ ਵੀ ਇਹ ਗੱਲ ਪਤਾ ਲੱਗਦੀ ਆ ਵੀ ਮਨਜਿੰਦਰ ਕੌਰ ਨੇ ਉਸੇ ਹਿੰਮਤ ਸਿੰਘ ਦੇ ਨਾਲ ਵਿਆਹ ਕਰਵਾ ਲਿਆ ਤੇ ਪਿੰਡ ਛੱਡ ਕੇ ਚਲੀ ਗਈ ਤੇ ਉਹ ਕਿਤੇ ਹੋਰ ਰਹਿਣ ਲੱਗ ਗਈ। ਭਾਵੇਂ ਕਿ ਲੋਕਾਂ ਨੂੰ ਸ਼ਰੇਆਮ ਪਤਾ ਸੀ, ਪੁਲਿਸ ਵਾਲਿਆਂ ਨੂੰ ਵੀ ਪਤਾ ਸੀ, ਮਨਜਿੰਦਰ ਨੂੰ ਵੀ ਪਤਾ ਸੀ ਵੀ ਮੈਂ ਆਪਣੇ ਘਰ ਵਾਲੇ ਨੂੰ ਮਰਵਾਇਆ, ਪਰ ਕੋਰਟ ਦੇ ਵਿੱਚ ਜਾ ਕੇ ਉਹਦੇ ਬਿਆਨਾਂ ਨੇ ਦੋਨਾਂ ਦੋਸ਼ੀਆਂ ਨੂੰ, ਵੈਸੇ ਤਾਂ ਦੋਸ਼ੀ ਉਹ ਵੀ ਸੀ ਬਰਾਬਰ ਦੀ ਜਦੋਂ ਉਹਨੇ ਕੋਲੇ ਖੜ੍ਹ ਕੇ ਮਰਵਾਇਆ ਸੀ, ਤੇ ਉਹਨਾਂ ਨੂੰ ਬਾਇੱਜ਼ਤ ਬਰੀ ਕਰਵਾਤਾ। ਪਤਾ ਨਹੀਂ ਸ਼ਾਇਦ ਮਨਜਿੰਦਰ ਕੌਰ ਨੂੰ ਹਿੰਮਤ ਸਿੰਘ ਨੇ ਕਿਹਾ ਹੀ ਹੋਣਾ। ਹਾਲਾਂਕਿ ਜਦੋਂ ਪਹਿਲੀ ਸੁਣਵਾਈ ਹੋਈ ਆ, ਹਿੰਮਤ ਸਿੰਘ ਨੇ ਮਨਜਿੰਦਰ ਕੌਰ ਦੇ ਚਪੇੜ ਵੀ ਮਾਰੀ ਸੀ ਕੋਰਟ ਦੇ ਵਿੱਚ, ਪੁਲਿਸ ਵਾਲਿਆਂ ਨੇ ਮਸਾਂ ਛਡਾਈ ਸੀ। ਉੱਥੇ ਇਹ ਇਹ ਦਿਖਾਵਾ ਕਰਦੇ ਸੀਗੇ, ਪਰ ਉਸ ਤੋਂ ਬਾਅਦ ਸ਼ਾਇਦ ਇਹਨਾਂ ਦੀ ਇਹ ਵੀ ਇੱਕ ਸਾਜ਼ਿਸ਼ ਸੀ ਰਚੀ ਮਚੀ ਵੀ ਬਿਆਨ ਆ ਜਿਹੜੇ ਉਹ ਸਹੀ ਨਹੀਂ ਦੇਣੇ ਹੈਗੇਗੇ, ਵੀ ਬਿਆਨ ਇਹੋ ਜਿਹੇ ਦੇਣੇ ਆ ਜਿਹਦੇ ਨਾਲ ਜੱਜ ਨੂੰ ਮਾਮਲਾ ਸ਼ੱਕੀ ਲੱਗੇ ਤੇ ਦੋਸ਼ੀਆਂ ਨੂੰ ਸਜ਼ਾ ਨਾ ਹੋਵੇ। ਇਸ ਤਰ੍ਹਾਂ ਦੀਆਂ ਔਰਤਾਂ ਵੀ ਸਾਡੇ ਸਮਾਜ ਦੇ ਵਿੱਚ ਰਹਿੰਦੀਆਂ, ਜਿਹੜੀਆਂ ਹੱਥੀਂ ਆਪਣਾ ਘਰ ਪੱਟ ਲੈਂਦੀਆਂ। ਜੇ ਉਹਨੂੰ ਬਲਵਾਨ ਨਹੀਂ ਚੰਗਾ ਲੱਗਦਾ ਸੀ, ਉਹਦੇ ਨਾਲ ਤਲਾਕ ਲੈ ਸਕਦੀ ਸੀ, ਅੱਡ ਹੋ ਸਕਦੀ ਸੀ, ਪਰ ਉਹਨੇ ਖਾਰ ਰੱਖੀ। ਦੇਖੋ, ਪਤੀ ਪਤਨੀ ਦੇ ਵਿੱਚ ਇੱਕ ਦੂਜੇ ਨੂੰ ਰੋਕਣਾ ਟੋਕਣਾ ਦੋਨਾਂ ਦਾ ਫਰਜ਼ ਵੀ ਆ, ਹੱਕ ਵੀ ਬਣਦਾ। ਜੇ ਪਤੀ ਕੁਛ ਗਲਤ ਕਰਦਾ ਪਤਨੀ ਟੋਕਦੀ ਆ, ਤੇ ਜੇ ਪਤਨੀ ਗਲਤ ਕਰਦੀ ਆ ਤਾਂ ਪਤੀ ਟੋਕਦਾ। ਟੋਕਣਾ ਰੋਕਣਾ ਬਣਦਾ ਵੀ ਆ। ਪਰਿਵਾਰ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਵੀ ਰੋਕਦੇ ਟੋਕਦੇ ਆ, ਕਿਉਂਕਿ ਜਿਹੜਾ ਕੰਮ ਸਮਾਜ ਦੇ ਵਿੱਚ ਨਹੀਂ ਪ੍ਰਵਾਨ ਤੋਂ ਨਹੀਂ ਕੀਤਾ ਜਾਣਾ ਚਾਹੀਦਾ। ਇਸ ਕਰਕੇ ਸਾਡੇ ਕਈ ਮਤਲਬ ਲੋਕ ਇਹੋ ਜਿਹੇ ਨੇ ਸਾਡੇ ਸਮਾਜ ਦੇ ਵਿੱਚ, ਬਹੁਤ ਸਾਰੇ ਲੋਕ ਜਿਹੜੇ ਕਿ ਆਪਣੀ ਨਿੱਜੀ ਰੰਜਿਸ਼ ਦੇ ਕਰਕੇ ਆਪਣੇ ਪਰਿਵਾਰਕ ਮੈਂਬਰਾਂ ਦਾ ਕਤਲ ਕਰਵਾਉਣ ਲੱਗੇ ਵੀ ਨਹੀਂ ਸੋਚਦੇ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।